ਆਪਣੇ ਬਸ ਨੂੰ ਕੋਈ ਲਫ਼ਜ਼ ਨਹੀਂ ਹੈਗੇ ਕੋਈ ਲਫ਼ਜ਼ ਨਹੀਂ ਕਿਉਂਕਿ ਅਕਸਰ ਅਸੀਂ ਮੱਥਾ ਟੇਕਣ ਲਈ ਸਾਡੀਆਂ ਤੀਰਜਤਰਾਇਆਂ ਬੱਸਾਂ ਲਗਾਤਾਰ ਜਾਂਦੀਆਂ ਔਰ ਮਨ ਨੂੰ ਜੋ ਪਤਾ ਲੱਗਾ ਵੀ ਹਰ ਸਾਲ ਲੈ ਕੇ ਜਾਂਦੇ ਸੀ ਲੇਕਿਨ ਇਹ ਐਦਾਂ ਦਾ ਮਾੜਾ ਦਿਨ ਸਗਾ ਮਾੜੀ ਘਟਨਾ ਆ ਜਿਸ ਲਈ ਨਾ ਕੋਈ ਸ਼ਬਦ ਹੈ ਨਾ ਦੁੱਖ ਬਿਆਨ ਕਰਨ ਨੂੰ ਵੀ ਦਿਲ ਨਹੀਂ ਕਰ ਰਿਹਾ ਕਿ ਐਡਾ ਭਾਰਾ ਦੁੱਖ ਹੈ ਉਹਨੂੰ ਵਿਅਕਤ ਕਿਸ ਲਫ਼ਜ਼ਾਂ ਚ ਕੀਤਾ ਜਾਵੇ ਔਰ ਸਾਰਾ ਹੀ ਪਰਿਵਾਰ ਗੜੀ ਹੈ ਇਥੇ ਰਕੇਸ਼ ਜੀ ਦਾ ਪਰਿਵਾਰ ਨਾਲ ਡੜਵਾਲ ਪਰਿਵਾਰ ਆ ਗਲੀ ਵਾਲੇ ਹੋਰ ਸਾਥੀ ਆ ਕੋ ਲੁਧਿਆਣੇ ਦੇ ਪਰਿਵਾਰ ਨਾਲ ਇਹਨਾਂ ਦੇ ਐਸੋਸੀਏਟਿਡ ਸੀ ਅੱਗੇ ਵੀ ਜਾਂਦੇ ਸੀ ਉਹ ਬਿੰਦਾਵਨ ਧਾਮ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਔਰ ਬਸ ਦੇ ਜੋ ਦਸ ਦੇ ਪੇ ਥੱਲੇ ਅੱਗ ਲੱਗੀ ਜੋ ਸਾਨੂੰ ਬਾਅਦ ਵਿੱਚ ਪਤਾ ਲੱਗਾ ਲੇਕਿਨ ਜਿੱਦਾਂ ਹੀ ਮੈਨੂੰ ਸਵੇਰੇ ਪਤਾ ਲੱਗਾ ਸੀ ਸਾਰੇ ਸਾਥੀ ਇਥੋਂ ਉੱਥੇ ਘਟਨਾ ਦੇ ਪਹੁੰਚੇ ਆ ਔਰ ਰਸਤੇ ਸਾਡਾ ਨਾਲ ਗੱਲ ਕਰਦੇ ਗਏ ਡਿਪਟੀ ਕਮਿਸ਼ਨਰ ਐਸਐਸਪੀ ਉੱਥੇ ਪੰਜਾਬ ਹਰਿਆਣਾ ਗਵਰਨਮੈਂਟ ਨੂੰ ਸਾਰਾ ਹੀ ਅਸੀਂ ਕਹਿ ਦਤਾ ਸੀਗਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕਾਰ्यालय ਤੋਂ ਵੀ ਮੈਸੇਜ ਜਿਹੜਾ ਹਰਿਆਣਾ ਗਵਰਨਮੈਂਟ ਨੂੰ ਲੱਗ ਗਿਆ ਉਹਨਾਂ ਦੇ ਕਾਰ्यालयਾਂ ਤੋਂ ਵੀ ਲੱਗ ਗਿਆ ਔਰ ਜੋ ਉਸ ਵੇਲੇ ਹੁਣ ਜੋ ਹੋਇਆ ਉਹ ਤਾਂ ਸਾਡੇ ਕੋਲ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਦੁੱਖ ਪ੍ਰਗਟ ਕਰਨ ਲਈ ਵੀ ਲਫ਼ਜ਼ ਨਹੀਂ ਹੈਗੇ ਆ ਕਿਸ ਲਫ਼ਜ਼ਾਂ ਦੇ ਵਿੱਚ ਮੈਂ ਪਰਮਾਤਮਾ ਨਾਲ ਗੱਲਾ ਕਰਾਂ ਉਹਨੂੰ ਕੀ ਕਹਾਂ ਕਿ ਕਿਹੜੀ ਇਦਾਂ ਦੀ ਘੜੀ ਹੁੰਦੀ ਹੈ ਜਿੱਥੇ ਇੰਨੇ ਵੱਡੀ ਗੱਲਾਂ ਪਰਿਵਾਰ ਦਾ ਪਰਿਵਾਰ ਖਤਮ ਹੋ ਗਿਆ ਜੋ ਦੱਸਦੇ ਪਏ ਆ ਹਰਗੇਸ਼ ਜੀ ਦੇ ਪਰਿਵਾਰ ਤੇ ਉਹਨਾਂ ਦੀ ਮਿਸਸਿਜ਼ ਉਹਨਾਂ ਦਾ ਬੇਟਾ ਉਧਰ ਉਹਨਾਂ ਦੇ ਭਾਈ ਦੀ ਪੋਤੀ ਜਾਂ ਇਦਾਂ ਹੋਰ ਪਰਿਵਾਰ ਜਿਹੜੇ ਚਲੇ ਗਏ ਇਹ ਸਾਡੇ ਹੁਸ਼ਿਆਰਪੁਰ ਦੇ ਲਈ ਇਸ ਤੋਂ ਵੱਡੀ ਦਰਦਨਾਕ ਘਟਨਾ ਨਹੀਂ ਮੈਂ ਆਪਣੇ ਵੱਲੋਂ ਮੇਰੇ ਨਾਲ ਡਾਕਟਰ ਰਾਜਕਮਰ ਜੀ ਵੀ ਅਸੀਂ ਇਕੱਠੇ ਸੀਗੇ ਸਮੰਜਨਾਨ ਸਵੇਰੇ ਇਹਨਾਂ ਨੇ ਵੀ ਸਾਰੇ ਪ੍ਰਬੰਧ ਕਰਾਇਆ ਮੇਰੇ ਨਾਲ ਰਲ ਕੇ ਔਰ ਮੁੱਖ ਮੰਤਰੀ ਜੀ ਵੱਲੋਂ ਉਹਨਾਂ ਵੱਲੋਂ ਵੀ ਮਨ ਨੂੰ ਸਾਰਿਆਂ ਨੂੰ ਮੈਸੇਜ ਲੱਗਾ ਵੀ ਬਹੁਤ ਦੁਖਦਾਈ ਘਟਨਾ ਹੈ ਸਾਡੀ ਸਾਰੀ ਪਾਰਟੀ ਵੱਲੋਂ ਲੇਕਿਨ ਇਸ ਪਰਿਵਾਰ ਉੱਪਰ ਸਾਡੇ ਕੋਲ ਦਾ ਹੱਲ ਕੋਈ ਨਹੀਂ ਕਿਸੇ ਕੋਲ ਪੰਜਾਬ ਸਰਕਾਰ ਦੇ ਉਧਰਲੀ ਸਰਕਾਰ ਨਾਲ ਕੀ ਉਹਨਾਂ ਉਹਨਾਂ ਦੇ ਨਾਲ ਉਸੇ ਵਿਲੇਜ ਜਿਹੜਾ ਜੋ ਪ੍ਰਬੰਧ ਹੋ ਸਕਦਾ ਜੀ ਹਸਪੀਟਲ ਦੇ ਅੰਦਰ ਪੋਸਟਮਾਰਟਮ ਕਰਨ ਲਈ ਬਾਡੀਜ਼ ਨੂੰ ਲੈ ਕੇ ਆਉਣ ਲਈ ਜੋ ਉਪਰਾਲਾ ਹੈਗਾ ਉਹ ਸਰਕਾਰ ਵੱਲੋਂ ਪੰਜਾਬ ਸਰਕਾਰ ਆਪਸ ਵਿੱਚ ਇਕੱਠੇ ਹੋ ਕੇ ਕਰ ਰਹੀ ਹੈ ਜੀ ਡਾਕਟਰ ਸਾਹਿਬ ਅੱਜ ਇੱਥੇ ਪਹੁੰਚੇ ਤੁਹਾਨੂੰ ਜੀ ਆਹ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਿ ਕੋਈ ਵਰਡਸ ਨਹੀਂ ਹੈ ਕੋਈ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ ਸਾਰਾ ਸ਼ਹਿਰ ਇਸ ਸ਼ੋਕ ਦੀ ਲਹਿਰ ਦੇ ਵਿੱਚ ਡੁੱਬਿਆ ਹੋਇਆ ਹੈ ਔਰ ਹਰ ਪ੍ਰਾਣੀ ਹਰ ਹਰ ਵਾਸੀ ਪਰੇਸ਼ਾਨ ਹੈ ਇਸ ਸੋਚ ਵਿੱਚ ਡੁੱਬਿਆ ਕਿ ਹਾਦਸਾ ਕਿਵੇਂ ਹੋਇਆ। ਔਰ ਬੜੀ ਦੁਖਦੀ ਗੱਲ ਹੈ ਕਿ ਹਾਦਸੇ ਦਾ ਸਮੇਂ ਸਿਰ ਪਤਾ ਨਹੀਂ ਲੱਗ ਸਕਿਆ ਔਰ ਜਦੋਂ ਪਤਾ ਲੱਗਿਆ ਤੇ ਤਦ ਤੱਕ ਲੇਟ ਹੋ ਚੁੱਕਾ ਸੀ, ਦੇਰੀ ਹੋ ਚੁੱਕੀ ਸੀ। ਬਾਕੀ ਸਾਰੀ ਸਰਕਾਰ ਦੁਆਰਾ ਜਿਸ ਤਰ੍ਹਾਂ ਜੰਪਾ ਜੀ ਨੇ ਦੱਸਿਆ ਕਿ ਜ਼ਰੂਰੀ ਜਿਹੜੇ ਇਲਜ਼ਾਮਤ ਹੈ ਉਹ ਕਰ ਦਿੱਤੇ ਗਏ। ਜ਼ਰੂਰੀ ਪ੍ਰਬੰਧ ਜਿਹੜੇ ਆ ਉਹ ਕਰ ਦਿੱਤੇ ਗਏ ਔਰ ਸਰਕਾਰ ਬਿਲਕੁਲ ਆਪਣੇ ਜ਼ਿੰਮੇਵਾਰੀ ਦੇ ਨਾਲ ਸਾਰੀਆਂ ਡਿਊਟੀਆਂ ਸਰ ਡੀਸੀ ਐਸਐਸਪੀ ਸਾਹਿਬ ਐਡਮਿਨਿਸਟ੍ਰੇਸ਼ਨ ਸਾਰੇ ਡਿਊਟੀਆਂ ਆਪਣੇ ਨਿਵਾਰਨ ਤੇ ਅਸੀਂ ਬਿਲਕੁਲ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰਾਂ ਦੇ ਨਾਲ ਚਟਾਨਾਂ ਵਾਂਗ ਖੜੇ ਆ। ਠੀਕ ਹੈ। ਧੰਨਵਾਦ। ਪ੍ਰਗੀਤ ਸੰਦੇਸ਼ ਕਰਨਾ ਹੈ ਪਰਿਵਾਰ। ਇਦਾਂ ਹੈ ਕਿ ਘਟਨਾ ਦੀ ਖਬਰ ਸੁਣ ਕੇ ਬੜਾ ਮਨ ਦੇ ਵਿੱਚ ਵਿਚਲਿਤ ਜਾ ਹੁੰਦਾ ਹੈ। ਬੜੇ ਨਾਲ ਜਿਹੜਾ ਜਾਂਦਾ ਹੈ। ਉਹ ਆਪਣੀ ਧਾਰਮਿਕ ਆਸਥਾਵਾਂ ਪੂਰੀਆਂ ਕਰਕੇ ਵਾਪਸ ਪਰਤ ਆ ਰਿਹਾ ਸੀਗਾ। ਤੇ ਬਾਤ ਜਿਹੜਾ ਹਾਦਸਾ ਵਸਦੇ ਨਾਲ ਹੋਇਆ ਔਰ ਲਗਭਗ 11 ਵਿਅਕਤੀ ਜਿਹੜੇ ਆ ਉਹਨਾਂ ਦੀ ਇੱਥੇ ਮੌਕੇ ਤੇ ਜਦੋਂ ਵੀ ਬਾਕੀ ਵੀ ਹਲੇ ਇਲਾਜ ਚੱਲ ਰਿਹਾ ਪਰ ਉਹਦੇ ਵਿੱਚ ਬਹੁਤ ਵੱਡੀ ਗਿਣਤੀ ਜਿਹੜੀ ਸਾਡੇ ਸ਼ਾਰਪੁਰ ਦੇ ਲੋਕਾਂ ਦੀ ਹੈ ਤੇ ਇਹ ਕਰਕੇ ਬੜਾ ਮਨ ਨੂੰ ਸ਼ਾਰਪੁਰ ਵਾਸੀਆਂ ਵਾਸਤੇ ਬੜਾ ਇਹ ਅੱਜ ਕਿਹੋ ਜਿਹਾ ਸਮੇਂ ਕੀ ਅਫਸੋਸ ਦਾ ਦਿਨ ਹੈ ਮਨ ਬੜਾ ਪਰਚਲਿਤ ਹੈ ਤੇ ਇਹ ਤਾਂ ਪਰਮਾਤਮਾ ਦੇ ਕਿਰਪਾ ਨਾਲ ਦੁਆਇ ਬੇਨਤੀ ਕਰ ਸਕਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਾਸਤੇ